ਸਤਿਕਾਰਯੋਗ ਭਰਾਓ, ਉਸ ਜਗ੍ਹਾ ਤੇ ਮੈਂ ਖੜਾ ਵਾਂ। ਇਹ ਜਦੋਂ ਅੰਮ੍ਰਿਤਸਰ ਤੋਂ ਆਪਾਂ ਹਾਈਵੇ ਤੇ ਆਉਂਦੇ ਆ, ਬਠਿੰਡੇ ਨੂੰ ਜਿਹੜਾ ਰਸਤਾ ਜਾਂਦਾ ਵਾ, ਵਿਧਾਨ ਸਭਾ ਹਲਕਾ ਜੀਰਾ, ਔਰ ਇਹ ਜਿਹੜਾ ਪਿੰਡ ਆ ਰਟੌਲ, ਇੱਥੇ ਕੱਲ ਕੁਦਰਤੀ ਆਫਤ ਕਹਿ ਲਓ ਜਾਂ ਨੁਕਸਾਨ ਕਹਿ ਲਓ, ਐਡਾ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਔਰ ਨੁਕਸਾਨ ਤੇ ਜਿੱਥੇ ਹੋਇਆ ਹੋਇਆ, ਉੱਥੇ ਨੌਜਵਾਨਾਂ ਦੀ ਜਾਨ ਵੀ ਚਲੀ ਗਈ। ਔਰ ਇਹ ਘੱਟੋ ਘੱਟ 200-250 ਏਕੜ ਜ਼ਮੀਨ ਜਿਹੜੀ ਆ, ਉਹ ਅੱਗ ਦੀ ਲਪੇਟ 'ਚ ਆ ਗਈ। ਔਰ ਇੱਥੇ ਜਿਹੜਾ ਨੁਕਸਾਨ ਹੋਣ ਤੋਂ ਸਭ ਤੋਂ ਵੱਡਾ ਜਿਹੜਾ ਇੱਥੋਂ ਦੇ ਲੋਕਾਂ ਨੇ ਵਿਚਾਰਿਆਂ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਬਚਾ ਲਿਆ। ਇੱਕ ਫੈਕਟਰੀ ਸੀ, ਉੱਥੇ ਅੱਗ ਲੱਗ ਸਕਦੀ ਸੀ, ਇੱਕ ਪੈਟਰੋਲ ਪੰਪ ਤੇ ਅੱਗ ਲੱਗ ਸਕਦੀ ਸੀ। ਜੇ ਕਿਤੇ ਉਹ ਹਾਦਸਾ ਹੋ ਜਾਂਦਾ ਤੇ ਪਤਾ ਨਹੀਂ ਇੱਥੇ ਕਿੰਨਾ ਨੁਕਸਾਨ ਹੋ ਜਾਣਾ ਸੀ। ਅੱਗ ਵੇਖੋ ਕਿੰਨੀ ਤੇਜ਼ ਸੀ ਵੀ ਹੱਲੇ 24 ਘੰਟੇ ਹੋ ਗਏ ਤੇ ਹੱਲੇ ਤੱਕ ਆ ਵੇਖੋ ਅੱਗ। ਔਰ ਇੱਥੇ ਰੁੱਖਾਂ ਦੇ ਹਾਲਾਤ ਜਿਹੜੇ ਆ, ਉਹ ਇਹੋ ਜਿਹੇ ਹੋ ਗਏ ਆ ਦੂਰ ਦੂਰ ਤੱਕ ਕਿ ਸਾਰੇ ਰੁੱਖ ਸੜ ਕੇ ਸਵਾਹ ਹੋ ਗਏ ਆ। ਪਰ ਇੱਥੋਂ ਦੇ ਲੋਕਾਂ ਨੇ ਜਿਹੜਾ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ, ਕਿਸੇ ਦੇ ਹੱਥ ਸੜ ਗਏ, ਕਿਸੇ ਦੇ ਮੂੰਹ ਤੇ ਅੱਗ ਪੈ ਗਈ। ਪਰ ਮੈਂ ਇੱਕ ਗੱਲ ਸਰਕਾਰ ਤੇ ਪ੍ਰਸ਼ਾਸਨ ਨੂੰ ਪੁੱਛਣੀ ਚਾਹੁੰਦਾ ਕਿ ਭਰਾਓ, ਇਹ ਉਹ ਲੋਕ ਆ ਜਿਹੜੇ ਤੁਹਾਨੂੰ ਵੋਟਾਂ ਪਾ ਕੇ ਚੁਣਦੇ ਨੇ, ਵਿਧਾਨ ਸਭਾ ਪਾਰਲੀਮੈਂਟ 'ਚ ਭੇਜਦੇ ਨੇ। ਅੱਜ ਆਪਾਂ ਇਹਨਾਂ ਦੀ ਸਾਰ ਲੈਣ ਹੀ ਨਹੀਂ ਪਹੁੰਚੇ। ਔਰ ਇਹ ਉਹ ਲੋਕ ਨੇ ਜਿਹੜੇ ਟੈਕਸ ਪੇ ਕਰਦੇ ਨੇ ਤੇ ਪ੍ਰਸ਼ਾਸਨ ਦੇ ਅਧਿਕਾਰੀ ਇਹਨਾਂ ਦੇ ਟੈਕਸ ਦੀਆਂ ਤਨਖਾਹਾਂ ਲੈਂਦੇ ਨੇ। ਕਿੱਥੋਂ ਤੱਕ ਜਾਇਜ਼ ਹੈ ਕਿ ਅਸੀਂ ਇਹਨਾਂ ਦੀ ਸਾਰ ਨਾ ਲਈਏ? ਕਿਸਾਨ ਤੇ ਅੱਗੇ ਸਾਰੇ ਪਾਸਿਓਂ ਮਰਿਆ ਪਿਆ, ਬਾਰਡਰਾਂ ਤੇ ਤੁਸੀਂ ਨਹੀਂ ਬਹਿਣ ਦਿੰਦੇ, ਐਮਐਸਪੀ ਤੁਸੀਂ ਨਹੀਂ ਲੈਣ ਦਿੰਦੇ। ਆ ਆਫਤਾਂ ਰਹਿ ਗਈਆਂ ਸੀਗੀਆਂ ਆਉਣ ਵਾਲੀਆਂ, ਉਹਨਾਂ ਆਫਤਾਂ ਨੇ ਵੀ ਮਾਰਤਾ ਇਹਨਾਂ ਨੂੰ। ਕਈ ਲੋਕਾਂ ਦੇ ਤੇ ਇਹੋ ਜਿਹੇ ਹਾਲਾਤ, ਕੱਲ ਮੈਂ ਇੱਕ ਪਿਓ ਤੇ ਧੀ ਰੋਂਦੇ ਵੇਖ ਰਿਹਾ ਸੀਗਾ। ਉਹ 2 ਕਿੱਲੇ ਕਿਤੇ ਕਿੱਲਾ ਜ਼ਮੀਨ ਸੀਗੀ ਵਿਚਾਰਿਆਂ ਦੀ, ਉਹ ਵੀ ਕਮਾਈ ਦਾ ਸਾਧਨ ਸੀ, ਸਾਰਾ ਹੀ ਸੜ ਗਿਆ। ਪਰ ਇਹੋ ਜਿਹੇ ਹਾਲਾਤ ਵੇਖ ਕੇ ਅੱਜ ਮੈਂ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਐਸਜੀਪੀਸੀ ਨੂੰ ਬੇਨਤੀ ਕਰਨਾ ਚਾਹੁੰਦਾ, ਖਾਲਸਾ ਐਡ ਨੂੰ ਬੇਨਤੀ ਕਰਨਾ ਚਾਹੁੰਦਾ, ਉਹ ਐਨਆਰਆਈ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਔਰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਰਾਓ, ਇਹਨਾਂ ਦੀ ਸਾਰ ਲਓ ਆ ਕੇ, ਆਪਣੇ ਲੋਕਾਂ ਦੇ ਨਾਲ ਖਲੋ ਆਣ ਕੇ। ਅੱਜ ਇਹਨਾਂ ਲੋਕਾਂ ਨੂੰ ਤੁਹਾਡੀ ਜ਼ਰੂਰਤ ਆ। ਕਈਆਂ ਦੇ ਤੇ ਵਿਚਾਰਿਆਂ ਦੇ ਟਰੈਕਟਰ ਹੀ ਸੜ ਗਏ, ਤੇ ਕਿਤੇ ਨਾ ਕਿਤੇ ਅੱਜ ਇਹਨਾਂ ਦੇ ਨਾਲ ਖਲੋ, ਵੱਡਾ ਦਿਲ ਵਿਖਾ ਕੇ ਆਪਣੇ ਭਰਾਵਾਂ ਦੀ ਸਾਰ ਲਓ। ਸਰਕਾਰ ਪ੍ਰਸ਼ਾਸਨ ਜੋ ਮੁਆਵਜ਼ਾ ਇਹਨਾਂ ਦਾ ਬਣਦਾ ਵਾ, ਉਹ ਦਵੇ, ਕਿਉਂਕਿ ਇੱਥੋਂ ਦੇ ਹਾਲਾਤ ਜਿਹੜੇ ਆ, ਉਹ ਆ ਕੇ ਜਿਹੜਾ ਬੰਦਾ ਵੇਖਦਾ ਇੱਕ ਵਾਰੀ ਰੂਹ ਰੋ ਉੱਠਦੀ ਆ। ਆਹ ਹਾਲਾਤ ਨੇ ਜਿਹੜੇ ਕਦੀ ਸੋਚਿਆ ਵੀ ਨਹੀਂ ਸੀ ਕਿ ਐਸੇ ਹਾਲਾਤ ਪੈਦਾ ਹੋ ਜਾਣਗੇ। ਆਹ ਰੁੱਖ ਜਿਹੜੇ ਹਰੇ ਭਰੇ ਰੁੱਖ ਸੀ, ਉਹ ਸਾਰੇ ਹੀ ਸੜ ਕੇ ਸੁਆਹ ਹੋ ਗਏ। ਇਹ ਕਿਤੇ ਨਾ ਕਿਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਦੀ ਸਾਰ ਲੈਣੀ ਚਾਹੀਦੀ। ਜੇ ਕਿਤੇ ਸੜਕ ਤੋਂ ਅੱਗ ਪਰਲੇ ਬੰਨੇ ਚੱਲ ਜਾਂਦੀ ਤੇ ਨਾਲ ਹੀ ਫੈਕਟਰੀ ਆ, ਉੱਥੇ ਵੀ ਨੁਕਸਾਨ ਹੋਣਾ ਸੀ, ਅਗਾੜੀ ਪੈਟਰੋਲ ਪੰਪ, ਉੱਥੇ ਨੁਕਸਾਨ ਹੋਣਾ ਸੀ। ਸੋ ਕਿਤੇ ਨਾ ਕਿਤੇ ਸਰਕਾਰ ਪ੍ਰਸ਼ਾਸਨ ਇਹਨਾਂ ਦੀ ਸਾਰ ਲਵੇ ਔਰ ਇਹਨਾਂ ਨੂੰ ਮੁਆਵਜ਼ਾ ਦੇਵੇ। ਧੰਨਵਾਦ।